ਮੈਂ ਮੇਲਾ ਸਿੰਘ ਰੁੜਕਾ, ਮੀਡੀਆ ਇੰਚਾਰਜ, ਡਿਸਟ੍ਰਿਕਟ ਜਲੰਧਰ। ਮੈਨੂੰ ਮੀਡੀਆ ਰਿਪੋਰਟਾਂ ਤੋਂ ਇਸ ਗੱਲ ਦਾ ਪਤਾ ਲੱਗਿਆ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਵਿੱਚ ਦੌਰਾ ਕਰਨ ਵਾਸਤੇ ਆ ਰਹੇ। ਇਹ ਦੌਰਾ ਉਸ ਟਾਈਮ ਕਰਨ ਵਾਸਤੇ ਆ ਰਿਹਾ ਸਾਡੇ ਪ੍ਰਧਾਨ ਮੰਤਰੀ, ਜਦੋਂ ਸਾਡਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਝੰਬਿਆ ਪਿਆ, ਜਿਹਦਾ ਮਾਲੀ ਤੇ ਜਾਨੀ ਤੌਰ ਤੇ ਬਹੁਤ ਵੱਡਾ ਨੁਕਸਾਨ ਹੋ ਚੁੱਕਾ। ਪੰਜਾਬ ਦੇ ਕਲਚਰ ਦੇ ਮੁਤਾਬਕ ਅਸੀਂ ਆਪਣੇ ਪ੍ਰਧਾਨ ਮੰਤਰੀ ਜੀ ਨੂੰ ਜਿੱਥੇ ਜੀ ਆਇਆਂ ਆਖਦੇ ਹਾਂ, ਉੱਥੇ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਇਸ ਮੌਕੇ ਤੇ ਆਪਣਾ ਜਿਹੜਾ ਦੌਰਾ ਆ, ਉਹ ਨਿਯਤ ਕੀਤਾ ਆ। ਔਰ ਬੇਨਤੀ ਅਸੀਂ ਕਰਨੀ ਚਾਹੁੰਦੇ ਹਾਂ ਆਪਣੇ ਪੰਜਾਬ ਦੇ ਵੱਲੋਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਕਿ ਪੰਜਾਬ ਅੱਜ ਆਰਥਿਕ ਤੌਰ ਤੇ ਝੰਬਿਆ ਪਿਆ, ਇਹਨੂੰ ਪੈਰਾਂ ਸਿਰ ਖੜ੍ਹੇ ਕਰਨ ਦੇ ਵਾਸਤੇ ਬੇਨਤੀ ਕਰਾਂਗੇ ਕਿ ਪੰਜਾਬ ਦਾ ਜਿਹੜਾ 60,000 ਕਰੋੜ ਦਾ ਪਹਿਲਾਂ ਹੀ ਬਕਾਇਆ ਬਚਦਾ ਸੈਂਟਰ ਦੇ ਵੱਲ, ਉਹਨੂੰ ਮਿਹਰਬਾਨੀ ਕਰਕੇ ਰਿਲੀਜ਼ ਕਰਕੇ ਪੰਜਾਬ ਦੇ ਵਿੱਚ ਆਉਣ। ਤੇ ਉਹਦੇ ਨਾਲ ਬੇਨਤੀ ਕਰਦੇ ਹਾਂ ਕਿ 20,000 ਕਰੋੜ ਦੀ ਹੋਰ ਜਿਹੜੀ ਗ੍ਰਾਂਟ ਆ, ਉਹ ਵੀ ਦਿੱਤੀ ਜਾਵੇ, ਜਿਹੜਾ ਪੰਜਾਬ ਦਾ ਨੁਕਸਾਨ ਹੋ ਚੁੱਕਾ। ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਖੇਤੀਬਾੜੀ ਮੰਤਰੀ ਦੇ ਵਾਂਗ ਕਿਤੇ ਉੱਦਾਂ ਹੀ ਨਾ ਦੌਰਾ ਕਰਕੇ ਮੁੜ ਜਾਣ। ਇਹ ਸਾਡੀ ਨਿਮਰਤਾ ਸਹਿਤ ਬੇਨਤੀ ਆ ਕਿ ਇਸ ਦੌਰੇ ਦੇ ਦੌਰਾਨ ਇਸ ਡਿੱਗੇ ਹੋਏ ਪੰਜਾਬ ਨੂੰ ਉਠਾਲਣ ਦੇ ਵਾਸਤੇ ਜਾਂ ਪੈਰਾਂ ਸਿਰ ਕਰਨ ਦੇ ਵਾਸਤੇ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਪੈਸੇ ਆ, ਇਹ ਜ਼ਰੂਰ ਪੰਜਾਬ ਦੇ ਜਿਹੜੇ ਆ, ਉਹ ਰਿਲੀਜ਼ ਕੀਤੇ ਜਾਣ। ਧੰਨਵਾਦ।